ਕੱਲ੍ਹ ਅੰਮ੍ਰਿਤ ਵੇਲੇ ਦੇ ਦੀਵਾਨ ਤੱਕ ਤੁਸੀਂ ਗੋਇੰਦਵਾਲ ਨਹੀਂ ਰਹਿਣੇ ਚਾਹੀਦੇ। ਗੁਰੂ ਅਮਰਦਾਸ ਹੱਥ ਜੋੜ ਕੇ ਕਹਿੰਦੇ ਨੇ, ਖਾਂ ਬਾਬਾ ਜੀ, ਮੈਂ ਕੱਲ੍ਹ ਸਵੇਰ ਤੱਕ ਗੋਇੰਦਵਾਲ ਨਹੀਂ ਰਹਾਂਗਾ, ਸਿਰਫ ਰਾਤ ਨੂੰ ਮੈਂ ਚਲਾ ਜਾਵਾਂਗਾ, ਇੱਕ ਰਾਤ ਮੈਨੂੰ ਦਿਓ। ਕਿਸੇ ਸਿੱਖ ਸੰਗਤ ਨੂੰ ਹੋਰ ਨੂੰ ਪਤਾ ਨਹੀਂ। ਧੰਨ ਗੁਰੂ ਅਮਰਦਾਸ ਜੀ ਨੇ ਘੋੜੀ ਤੇ ਅਸਵਾਰ ਹੋ ਆਪਣੇ ਪਿੰਡ ਬਾਸਰਕੇ ਚਲੇ ਗਏ, ਜਿੱਥੇ ਗੁਰਦੁਆਰਾ ਸੰਨ ਸਾਹਿਬ ਹੈ। ਸਾਹਿਬ ਕਿਰਪਾਲੂ ਜੀ ਜਾ ਉੱਥੇ ਬਿਰਾਜਮਾਨ ਹੋਏ। ਬਾਹਰੋਂ ਦਰਵਾਜ਼ੇ ਲਿਪ ਦਿੱਤੇ ਗਏ, ਨਾਲ ਕਹਿ ਦਿੱਤਾ ਕਿ ਜੋ ਬਾਹਰਲੇ ਦਰਵਾਜ਼ੇ ਨੂੰ ਖੋਲੇਗਾ ਸੋ ਗੁਰੂ ਕਾ ਸਿੱਖ ਨਹੀਂ। ਅੱਜ ਗੁਰੂ ਕੇ ਪੁੱਤਰ ਬਾਬੇ ਦਾਤੂ ਨੇ ਭਰੇ ਦਰਬਾਰ ਵਿੱਚ ਧੰਨ ਗੁਰੂ ਅਮਰਦਾਸ ਜੀ ਨੂੰ ਲੱਤ ਮਾਰੀ। ਹਜ਼ੂਰ ਨੇ ਚਰਨ ਪਕੜ ਕੇ ਕਿਹਾ ਸੀ, ਗੁਰੂ ਕੇ ਲਾਲ, ਦੋਸ਼ ਤੇਰਾ ਨਹੀਂ, ਮੇਰਾ ਹੈ। ਤੁਹਾਡੇ ਦਰ ਤੇ ਗਾਗਰ ਢੋਣ ਵਾਲਾ ਦਾਸ ਤੇ ਮੇਰੇ ਗੁਰੂ ਕਾ ਲਾਲ ਆਵੇ ਤੇ ਮੈਂ ਅੱਗੋਂ ਜੀ ਆਇਆਂ ਨਾ ਕਹਿਣ ਜਾਂ। ਬਾਬੇ ਦਾਤੂ ਨੇ ਕਿਹਾ, ਅੱਜ ਸ਼ਾਮ ਤੱਕ ਤੁਸੀਂ ਇੱਥੋਂ ਟਿਕੋਗੇ। ਇਧਰ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸੰਗਤ ਬੇਬਲ ਹੋਈ, ਸਿਹਰੇ ਦਰਬਾਰ ਸਜੇ, ਕੀਰਤਨ ਹੋਏ, ਪਰ ਗੁਰੂ ਅਮਰਦਾਸ ਜੀ ਦਰਬਾਰ ਵਿੱਚ ਆਏ ਨਹੀਂ। ਜਾ ਕੇ ਦੇਖਿਆ ਨਾ ਘੋੜੀ ਨਾ ਧੰਨ ਗੁਰੂ ਅਮਰਦਾਸ। ਸੰਗਤ ਬੈਰਾਗ ਵਿੱਚ ਆਈ, ਹਜ਼ੂਰ ਗਏ ਕਿੱਥੇ? ਫਿਰ ਨਜ਼ਰ ਗਈ ਕੁਤਬੀ ਸਿਤਾਰੇ ਵੱਲ ਕਿ ਬਾਬੇ ਬੁੱਢੇ ਨੂੰ ਪੁੱਛੋ ਕਿ ਗੁਰੂ ਨਾਨਕ ਦੀ ਜੋਤ ਹੁਣ ਕਿੱਥੇ ਟਿਕੀ ਹੈ। ਬਾਬਾ ਬੁੱਢਾ ਸਾਹਿਬ ਗੋਇੰਦਵਾਲ ਸਾਹਿਬ ਆਏ, ਆ ਕੇ ਸਿੱਖ ਸੰਗਤ ਨੂੰ ਪੁੱਛਿਆ ਤੇ ਜਦੋਂ ਪਤਾ ਲੱਗਾ ਕਿ ਬਾਬੇ ਦਾਤੂ ਨੇ ਲੱਤ ਮਾਰੀ ਏ, ਤੇ ਬਾਬਾ ਬੁੱਢਾ ਸਾਹਿਬ ਉਹ ਘੋੜੀ ਵਾਪਸ ਆ ਗਈ ਸੀ ਪਿੰਡ ਬਾਸਰਕੇ ਤੋਂ। ਘੋੜੀ ਨੂੰ ਅੱਗੇ ਲਾਇਆ, ਆਪ ਸੰਗਤ ਲੈ ਕੇ ਪਿੱਛੇ ਤੁਰੇ, ਪਿੰਡ ਬਾਸਰਕੇ ਉਸ ਮਕਾਨ ਦੇ ਕੋਲ ਜਾ ਖਲੋਤੇ ਜਿੱਥੇ ਧੰਨ ਗੁਰੂ ਅਮਰਦਾਸ ਜੀ ਨੇ। ਮਕਾਨ ਦੀ ਪਰਕਰਮਾ ਕੀਤੀ, ਬਾਹਰ ਵਾਲੇ ਦਰਵਾਜ਼ੇ ਬੰਦ ਸਨ। ਬਾਬੇ ਬੁੱਢੇ ਨੇ ਇੱਕ ਜੁਗਤ ਸੋਚੀ, ਕਿਉਂਕਿ ਇਹਨੂੰ ਪਤਾ ਹੈ ਜੇ ਮਾਤਾ ਭਰਾਈ ਦੇ ਘਰ ਨੇ ਕੀਰਤਨ ਕਰਾਂਗੇ ਗੁਰੂ ਪ੍ਰਗਟ ਹੋਵੇਗਾ। ਹੁਣ ਉਹਨਾਂ ਨੇ ਬਾਹਰ ਦੇ ਦਰਵਾਜ਼ੇ ਨਹੀਂ ਖੋਲੇ, ਉਹਨਾਂ ਨੇ ਪਿਛਲੇ ਪਾਸਿਓਂ ਸੰਨ ਲਾਈ, ਗੁਪਤ ਦਰਵਾਜ਼ਾ ਖੋਲ ਦਿੱਤਾ, ਗੁਪਤ ਦਰਵਾਜ਼ੇ ਬਣਾ ਦਿੱਤੇ। ਤੇ ਬਾਬਾ ਬੁੱਢਾ ਕਹਿ ਰਿਹਾ ਸੀ, ਦੁਨੀਆ ਦੇ ਲੋਗੋ, ਸ਼ਬਦ ਗੁਰੂ ਪ੍ਰਗਟ ਕਰਨਾ ਹੈ, ਬਾਹਰ ਦੇ ਦਰਵਾਜ਼ੇ ਬੰਦ ਕਰੀਏ ਤੇ ਅੰਦਰ ਦੇ ਗੁਪਤ ਦਰਵਾਜ਼ੇ ਵਿੱਚ ਸੰਨ ਲਾਈਏ ਤੇ ਗੁਰੂ ਦੇ ਦਰਸ਼ਨ ਹੁੰਦੇ। ਨੌ ਦੁਆਰੇ ਪ੍ਰਗਟ ਕੀਏ, 10ਵਾਂ ਗੁਪਤ ਰਖਾਇਆ। ਬਾਬਾ ਬੁੱਢਾ ਸਾਹਿਬ ਸੰਨ ਲਾ ਕੇ ਅੰਦਰ ਗਏ। ਧੰਨ ਗੁਰੂ ਅਮਰਦਾਸ ਕਿਰਪਾਲੂ ਚੌਂਕੜਾ ਮਾਰ ਕੇ ਬੈਠੇ ਨੇ। ਬਾਬਾ ਜੀ ਨੇ ਨਮਸਕਾਰ ਕੀਤੀ।
ਹਜ਼ੂਰ ਕਿਰਪਾਲੂ ਦੇ ਨੇਤਰ ਖੁੱਲੇ, ਕਹਿਣ ਲੱਗੇ, ਬਾਬਾ ਜੀ ਬੁੱਢਾ ਸਾਹਿਬ ਜੀ ਤੁਸੀਂ? ਚਰਨ ਪਕੜ ਕੇ ਕਹਿਣ ਲੱਗੇ, ਬਖਸ਼ ਦਿਓ, ਆਪ ਦਾ ਦਾਸ ਹਾਂ, ਸਿੱਖ ਸੰਗਤ ਤੁਹਾਡੇ ਦਰਸ਼ਨਾਂ ਤੋਂ ਬਿਨਾਂ ਉਤਾਵਲੀ ਹੈ। ਸਾਹਿਬ ਨੇ ਕਿਹਾ, ਤੁਹਾਨੂੰ ਪਤਾ ਨਹੀਂ ਕਿ ਦਰਵਾਜ਼ਾ ਕਿਸੇ ਨਹੀਂ ਖੋਲਣਾ? ਹੱਥ ਜੋੜ ਕੇ ਕਿਹਾ, ਦਾਤਾ ਕੋਈ ਨਹੀਂ ਖੋਲੇਗਾ, ਅਸੀਂ ਤਾਂ ਉਹ ਦਰਵਾਜ਼ੇ ਖੋਲ ਕੇ ਆਏ ਹਾਂ ਜਿਨ੍ਹਾਂ ਦਰਵਾਜ਼ਿਆਂ ਨੂੰ ਖੋਲਣ ਦੀ ਤੁਸੀਂ ਗੱਲ ਬਾਣੀ ਵਿੱਚ ਕਰਦੇ ਹੋ। ਗੁਰੂ ਅਮਰਦਾਸ ਬਾਹਰ ਆਏ, ਪਹਿਲਾਂ ਬਾਬਾ ਬੁੱਢਾ ਜੀ ਆਏ, ਨਾਲ ਗੁਰੂ ਅਮਰਦਾਸ ਆਏ। ਇੱਕੋ ਦਮ ਸੰਗਤ ਵਿੱਚੋਂ ਆਵਾਜ਼ ਆਈ, ਧੰਨ ਬਾਬਾ ਬੁੱਢਾ ਜਿਨੇ ਗੁਰੂ ਲੱਧਾ। ਸ਼ਬਦ ਸਨ ਬਜ਼ੁਰਗਾਂ ਸਾਡਿਆਂ ਦੇ ਕਿ ਧੰਨ ਬਾਬਾ ਬੁੱਢਾ ਜਿਨੇ ਗੁਰੂ ਲੱਧਾ। ਧੰਨ ਗੁਰੂ ਅਮਰਦਾਸ ਸੰਗਤ ਵਿੱਚ ਬੈਠ ਗਏ, ਬਾਬਾ ਬੁੱਢਾ ਜੀ ਪਿੱਛੇ ਚਲੇ ਗਏ, ਕਿਉਂਕਿ ਉਸ ਗੁਰਮੁਖ ਨੇ ਆਪਣੀ ਹੋਂਦ ਨੂੰ ਇੰਨਾ ਕੁ ਮਿਟਾ ਦਿੱਤਾ ਹੈ, ਸਭ ਦਾ ਆਗੂ ਹੋ ਕੇ ਵੀ ਸਭ ਤੋਂ ਨੀਵਾਂ ਰਹਿੰਦਾ ਹੈ। ਪਿੱਛੇ ਬੈਠ ਗਏ। ਧੰਨ ਗੁਰੂ ਅਮਰਦਾਸ ਜੀ ਨੇ ਕੋਲ ਬੁਲਾਇਆ, ਉੱਥੇ ਕੋਈ ਸ਼ਬਦ ਕਹੇ ਨੇ, ਕਹਿਣ ਲੱਗੇ, ਸਾਧ ਸੰਗਤ, ਬਾਬਾ ਬੁੱਢਾ ਜੀ ਸਿੱਖੀ ਦੇ ਜਹਾਜ਼ ਨੇ। ਸਾਧ ਸੰਗਤ, ਬਾਬਾ ਬੁੱਢਾ ਜੀ ਸਿੱਖੀ ਦੇ ਥੰਮ ਨੇ। ਤੇ ਤੀਜਾ ਬਚਨ ਕਿਹਾ, ਜੇ ਗੁਰੂ ਦਾ ਨਾਮ ਲੈ ਕੇ ਪਾਪ ਕੱਟੇ ਜਾਂਦੇ ਨੇ, ਜਿਹੜਾ ਬਿਰਧ ਬਾਬੇ ਦਾ ਨਾਮ ਲਏਗਾ ਪਾਪ ਉਹਦੇ ਵੀ ਕੱਟੇ ਜਾਣਗੇ। ਉੱਥੇ ਕਵੀ ਸੰਤੋਖ ਸਿੰਘ ਨੇ ਇੱਕ ਬਚਨ ਕਿਹਾ, ਕਹਿਣ ਲੱਗੇ, ਇਹ ਸਿੱਖੀ ਕੋ ਬੋਹਿਤ ਭਾਰਾ, ਭਵਜਲ ਤੇ ਕਰ ਹੈ ਨਿਸਤਾਰਾ। ਕਹਿਣ ਲੱਗੇ, ਇਹ ਭਵਜਲ ਤੋਂ ਪਾਰ ਕਰਨ ਵਾਲਾ ਹੈ, ਸਿੱਖੀ ਦੀ ਅਵਧ ਹੈ, ਇਸ ਤੋਂ ਅੱਗੇ ਕੋਈ ਨਹੀਂ। ਇਹ ਸਿੱਖੀ ਕੋ ਬੋਹਿਤ ਭਾਰਾ, ਭਵਜਲ ਤੇ ਕਰ ਹੈ ਨਿਸਤਾਰਾ, ਸਿੱਖੀ ਅਵਧ ਨਾ ਇਸ ਤੈ ਪਰੈ, ਸਿੱਖੀ ਦੀ ਖੱਦ ਹੈ ਬਾਬਾ ਬੁੱਢਾ ਜੀ, ਨਾਮ ਲੈਤ ਗਨ ਬਿਗਨ ਸੋ ਹਰੈ। ਜਿਹੜਾ ਬਾਬੇ ਦਾ ਨਾਮ ਲਏਗਾ ਉਹਦੇ ਪਾਪ ਦਗਧ ਹੋ ਜਾਣਗੇ। ਬਾਬਾ ਬੁੱਢਾ ਸਾਹਿਬ ਹਜ਼ੂਰ ਨੂੰ ਪਿੰਡ ਬਾਸਰਕੇ ਤੋਂ ਗੋਇੰਦਵਾਲ ਸਾਹਿਬ ਲੈ ਕੇ ਆਏ। ਅੱਜ ਜਦੋਂ ਪਤਾ ਲੱਗਾ ਕਿ ਦਰਿਆ ਤੋਂ ਪਾਣੀ ਨਹੀਂ ਭਰਨ ਦਿੰਦੇ ਉੱਚੀ ਜ਼ਾਤ ਵਾਲੇ, ਮਸ਼ਕਾਂ ਪਾੜਦੇ ਨੇ, ਘੜੇ ਤੋੜਦੇ ਨੇ, ਗੁਰੂ ਅਮਰਦਾਸ ਜੀ ਨੇ ਕਿਹਾ, ਬਾਬਾ ਬੁੱਢਾ ਜੀ, ਕਿ ਆਪਾਂ ਪਾਣੀ ਦਾ ਪ੍ਰਬੰਧ ਆਪਣੇ ਘਰ ਵਿੱਚ ਕਰੀਏ। ਜਿਹੜੀ ਬੌਲੀ ਸਾਹਿਬ ਦੇ ਤੁਸੀਂ ਦਰਸ਼ਨ ਕਰਦੇ ਹੋ ਗੁਰਸਿੱਖੋ, ਇਸ ਮਹਾਨ ਗੁਰਸਿੱਖ ਦੀ ਕਰਨੀ ਨੂੰ ਤੱਕਿਓ। ਕਹਿਣ ਲੱਗੇ, ਬਾਬਾ ਜੀ ਅਸੀਂ ਆਪਣੇ ਘਰ ਵਿੱਚ ਬੌਲੀ ਬਣਾਵਾਂਗੇ। ਸਿੱਖ ਸੰਗਤ ਨੂੰ ਸਮਾਂ ਦੱਸ ਦਿੱਤਾ, ਇਸ ਦਿਨ ਬੌਲੀ ਦਾ ਟੱਕ ਲਾਇਆ ਜਾਏਗਾ। ਬਾਬਾ ਬੁੱਢਾ ਸਾਹਿਬ ਆਏ, ਅਰਦਾਸ ਕੀਤੀ ਗਲ ਵਿੱਚ ਪੱਲੂ ਪਾ ਕੇ। ਸੰਗਤ ਦੇ ਮਨ ਵਿੱਚ ਸੀ ਕਿ ਗੁਰੂ ਅਮਰਦਾਸ ਨੇ ਟੱਪ ਲਾਣਾ ਹੈ। ਹਜ਼ੂਰ ਨੇ ਕਹੀ ਪਕੜੀ, ਆਵਾਜ਼ ਦਿੱਤੀ, ਬਾਬਾ ਜੀ ਇਸ ਬੌਲੀ ਦਾ ਟੱਪ ਤੁਸੀਂ ਲਾਓਗੇ।
ਦੇਖੋ, ਜਿਸ ਬਾਉਲੀ ਵਿੱਚ ਆਪ ਇਸ਼ਨਾਨ ਕਰਦੇ ਹੋ, ਇਹਦਾ ਪਹਿਲਾ ਟੱਪ ਲਾਣ ਵਾਲੇ ਸਿੱਖੀ ਦੇ ਕੁਤਬੀ ਸਿਤਾਰੇ ਬਾਬਾ ਬੁੱਢਾ ਸਾਹਿਬ ਜੀ। ਗੁਰੂ ਅਮਰਦਾਸ ਕੋਲ ਨੇ। ਬਾਬਾ ਬੁੱਢਾ ਜੀ ਨੇ ਟੱਪ ਲਾਇਆ ਬਾਉਲੀ ਸਾਹਿਬ ਦਾ ਤੇ ਭਰ ਕੇ ਟੋਕਰੀ ਮਿੱਟੀ ਦੀ ਆਪਣੇ ਸਿਰ ਤੇ ਚੁੱਕ ਕੇ ਬਾਹਰ ਸੱਟ ਕੇ ਆਏ। ਉਸ ਬਾਬੇ ਦੇ ਲਾਏ ਹੋਏ ਟੱਪ ਦੀ ਬਰਕਤ ਹੈ, ਸਦੀਆਂ ਲੰਘ ਗਈਆਂ, ਅੱਜ ਵੀ ਸਿੱਖ ਉਸ ਬਾਉਲੀ ਦਾ ਇਸ਼ਨਾਨ ਕਰਕੇ ਅੰਦਰ ਦੀ ਸੰਤੁਸ਼ਟੀ ਪਾ ਲੈਂਦੇ। ਹਜ਼ੂਰ ਕਿਰਪਾਲੂ ਨੇ, ਸਮਾਂ ਆਇਆ, 22 ਮੰਜੀਆਂ ਥਾਪੀਆਂ ਨੇ। ਮੈਂ ਇੱਕ ਸੱਜਣ ਦਾ ਖੋਜ ਭਰਿਆ ਲੇਖ ਪੜ੍ਹਿਆ, ਉਹ ਕਹਿੰਦੇ ਨੇ 22 ਮੰਜੀਆਂ ਕੇਵਲ ਨਹੀਂ, 22 ਪ੍ਰਚਾਰਕ ਜਿਹੜੇ ਵੱਖ-ਵੱਖ ਥਾਵਾਂ ਤੇ ਪ੍ਰਚਾਰ ਕਰਦੇ ਸਨ, ਇਹਨਾਂ 22ਆਂ ਦੀ ਕਮਾਂਡ ਬਾਬੇ ਬੁੱਢੇ ਦੇ ਹੱਥ ਵਿੱਚ ਸੀ। ਇਹਨਾਂ ਨੂੰ ਆ ਕੇ ਦੱਸਣਾ ਪੈਂਦਾ ਸੀ ਕਿ ਸਾਡੇ ਪ੍ਰਚਾਰ ਦਾ ਖਿੱਤਾ ਕਿਹੜਾ ਹੈ, ਅਸੀਂ ਕਿਹੜਾ-ਕਿਹੜਾ ਪ੍ਰਚਾਰ ਕੀਤਾ। ਇਹਨਾਂ 22 ਪ੍ਰਚਾਰਕਾਂ ਦਾ ਆਗੂ ਵੀ ਹੈ ਬਾਬਾ ਬੁੱਢਾ ਸਾਹਿਬ ਜੀ। ਧੰਨ ਗੁਰੂ ਅਮਰਦਾਸ ਮਿਹਰਾਂ ਦੇ ਦਾਤੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸ਼ਹਿਬਰਾਂ ਲਾਉਂਦੇ ਰਹੇ। ਸਮਾਂ ਆ ਗਿਆ, ਭਾਈ ਜੇਠਾ ਜੀ ਉਹ ਗੁਰੂ ਅਮਰਦਾਸ ਦੇ ਘਰ ਵਿੱਚ ਆ ਪਹੁੰਚੇ ਨੇ। ਸਿਰ ਤੇ ਟੋਕਰੀਆਂ ਚੁੱਕਦੇ ਨੇ, ਭਾਵੇਂ ਦਮਾਦ ਤੇ ਸਹੁਰੇ ਦਾ ਰਿਸ਼ਤਾ ਬਣ ਚੁੱਕਾ ਹੈ। ਅੱਜ ਲਾਹੌਰ ਦੇ ਲੋਕਾਂ ਨੇ ਕਿਹਾ ਕਿ ਦੇਖੋ ਜੀ, ਜਵਾਈ ਬਣਾ ਕੇ ਸਿਰ ਤੇ ਮਿੱਟੀ ਦੀਆਂ ਟੋਕਰੀਆਂ ਢੁਆਉਂਦੇ ਨੇ। ਹਜ਼ੂਰ ਨੇ ਕਿਹਾ, ਬਾਬਾ ਬੁੱਢਾ ਜੀ, ਗੁਰੂ ਅਮਰਦਾਸ ਨੇ, ਕੀ ਤੁਹਾਨੂੰ ਭਾਈ ਜੇਠੇ ਦੇ ਸੀਸ ਤੇ ਟੋਕਰੀ ਪਈ ਨਜ਼ਰ ਆਉਂਦੀ ਏ? ਕੀ ਭਾਈ ਜੇਠਾ ਮਿੱਟੀ ਪਿਆ ਧੋਂਦਾ ਹੈ? ਇਸ ਪੂਰਨ ਪੁਰਸ਼ ਨੇ ਕਿਹਾ, ਨਹੀਂ ਦਾਤਾ ਜੀ, ਇਹਨਾਂ ਕੋਲ ਨਜ਼ਰ ਕੋਈ ਨਹੀਂ, ਅਸਲ ਵਿੱਚ ਇਹ ਟੋਕਰੀ ਨਹੀਂ, ਭਾਈ ਜੇਠੇ ਦੇ ਸੀਸ ਉੱਤੇ ਗੁਰੂ ਨਾਨਕ ਦਾ ਛਤਰ ਪਿਆ ਝੁਲਦਾ ਹੈ, ਇਹਨਾਂ ਦੇ ਸੀਸ ਤੇ ਛਤਰ ਹੈ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਪ੍ਰਭਪੁਰ ਪਿਆਨਾ ਕਰਨ ਤੋਂ ਪਹਿਲਾਂ ਫਿਰ ਬਾਬੇ ਬੁੱਢੇ ਨੂੰ ਬੁਲਾਇਆ ਗਿਆ। ਗੁਰੂ ਰਾਮਦਾਸ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਬਾਬਾ ਬੁੱਢਾ ਸਾਹਿਬ ਆਪ ਕੋਲ ਆਏ। ਉਹਨਾਂ ਨੇ ਇਸ਼ਨਾਨ ਕਰਾ ਕੇ ਬਸਤਰ ਗੁਰੂ ਭਾਈ ਜੇਠਾ ਜੀ ਨੂੰ ਪਹਿਨਾ ਕੇ ਦਰਬਾਰ ਵਿੱਚ ਲਿਆਏ। ਮੱਥਾ ਟੇਕਿਆ ਗੁਰੂ ਅਮਰਦਾਸ ਨੇ। ਬਾਬੇ ਸੁੰਦਰ ਨੇ ਅੱਖਾਂ ਨਾਲ ਆਪਣੇ ਪੜਦਾਦੇ ਨੂੰ ਮਰਿਆਦਾ ਨਿਭਾਉਂਦਿਆਂ ਦੇਖਿਆ ਤੇ ਉਹ ਕੂਕ ਉੱਠਿਆ ਕਿ ਦੇਖੋ ਦੁਨੀਆ ਦੇ ਲੋਕੋ, ਸਤਿਗੁਰੂ ਪਰਤੱਖ ਹੁੰਦੇ ਬਹਿ ਰਾਜ ਆਪ ਟਿਕਾਇਆ, ਸਭ ਸਿੱਖ ਬੰਧਪ ਪੁੱਤ ਭਾਈ ਰਾਮਦਾਸ ਪੈਰੀ ਪਾਇਆ। ਉਹਨੇ ਦੇਖਿਆ ਉਸ ਕੌਤਕ ਨੂੰ ਤੇ ਉਹਨੇ ਬਾਣੀ ਵਿੱਚ ਕਹਿ ਦਿੱਤਾ, ਹਰ ਗੁਰੈ ਭਾਣਾ ਦੀ ਵਡਿਆਈ, ਧੁਰ ਲਿਖਿਆ ਲੇਖ ਰਜ਼ਾਏ ਜੀਓ, ਕਹੈ ਸੁੰਦਰ ਸੁਣੋ ਸੰਤੋ ਸਭ ਜਗਤ ਪੈਰੀ ਪਾਏ ਜੀਓ। ਗੁਰੂ ਅਮਰਦਾਸ ਜੀ ਨੇ ਮੱਥਾ ਟੇਕਿਆ, ਬਾਬਾ ਬੁੱਢਾ ਸਾਹਿਬ ਨੇ ਗੁਰਿਆਈ ਦੀ ਰਸਮ ਨਿਭਾਈ ਤੇ ਆਪਣੇ ਵੱਲੋਂ ਨਮਸਕਾਰ ਕਰ ਦਿੱਤੀ।
ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਜੋ ਹਰ ਨਵੀਂ ਗੁਰਬਾਣੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।